ਰਾਜਾ ਰਾਜ ਕਰਿੰਦਿਆ ਤੇਰਾ ਗਿਰਝਾਂ ਜਿਹਾ ਸੁਭਾਅ, ਵੇਖ ਕੇ ਲਾਸ਼ਾਂ ਵਿਛੀਆਂ ਤੈਨੂੰ ਗੋਡੇ ਗੋਡੇ ਚਾਅ। ਕਵੀ ਹਰਮੀਤ ਵਿਦਿਆਰਥੀ ਦੀ ਇਹ ਕਵਿਤਾ ਹੈ ਜਿਹੜੀ ਸਮੇਂ ਦਾ ਸੱਚ ਬਿਆਨ ਕਰਦੀ ਹੈ ਮਿੱਤਰੋ, ਕਿਉਂਕਿ ਗਿਰਝਾਂ ਦਾ ਸੁਭਾਅ ਹੁੰਦਾ ਹੈ ਆਕਾਸ਼ ਦੇ ਵਿੱਚ ਉੱਡਣਾ ਤੇ ਨੀਵੀਂ ਪਾ ਕੇ ਥੱਲੇ ਦੇਖਣਾ ਕਿ ਕਿਤੇ ਮੁਰਦਾਰ ਪਿਆ ਹੋਵੇ, ਮੁਰਦਾ ਪਿਆ ਹੋਵੇ, ਮੈਂ ਉਹਨੂੰ ਜਾ ਕੇ ਖਾਵਾਂ। ਪਰ ਇੱਥੇ ਅੱਜ ਮੈਂ ਸਿਆਸੀ ਗਿਰਝਾਂ ਦੀ ਗੱਲ ਕਰਨ ਲੱਗਿਆ। ਸਿਆਸੀ ਗਿਰਝਾਂ ਜਿਨ੍ਹਾਂ ਨੂੰ ਤੁਸੀਂ ਅੱਜ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਲੋਕ। ਕਿਉਂ? ਕਿਉਂਕਿ ਜਦੋਂ ਇਹ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਵੜਦੇ ਐ, ਲੋਕ ਝੰਡੇ ਲੈ ਕੇ ਵਿਰੋਧ ਕਰਦੇ ਐ, ਤਿੱਖੇ ਸਵਾਲ ਕਰਦੇ ਐ, ਉਹਨਾਂ ਸਵਾਲਾਂ ਤੋਂ ਡਰਦੇ ਇਹ ਉੱਥੋਂ ਭੱਜ ਉੱਠਦੇ ਐ। ਤਾਂ ਹੁਣ ਇਹਨਾਂ ਸਿਆਸੀ ਗਿਰਝਾਂ ਨੇ ਨਵਾਂ ਤਰੀਕਾ ਲੱਭ ਲਿਆ ਲੋਕਾਂ ਦੇ ਘਰਾਂ ਦੇ ਵਿੱਚ ਜਾਣ ਦਾ। ਇਹ ਵੇਖਦੇ ਐ ਕਿ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸੇ ਦੇ ਘਰੇ ਮੌਤ ਹੋਈ ਹੋਵੇ ਤਾਂ ਉੱਥੇ ਇਹ ਆਪਣੇ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਅਫਸੋਸ ਕਰਨ ਜਾਂਦੇ ਐ ਤੇ ਉੱਥੇ ਬੈਠ ਕੇ ਇਹ ਅਫਸੋਸ ਕਰਨ ਦਾ ਪਖੰਡ ਵੀ ਕਰ ਲੈਂਦੇ ਨੇ ਤੇ ਉੱਥੇ ਬੈਠ ਕੇ ਆਪਣੀ ਸਿਆਸੀ ਮੀਟਿੰਗ ਵੀ ਕਰ ਲੈਂਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮਿੱਤਰੋ, ਇਹ ਜਿਹੜੇ ਮਰੇ ਹੋਏ ਬੰਦਿਆਂ ਤੇ ਅਫਸੋਸ ਕਰਨ ਆ ਰਹੇ ਐ, ਕੋਈ ਭਾਵੇਂ ਚਾਰ ਮਹੀਨੇ, ਪੰਜ ਮਹੀਨੇ, ਸਾਲ ਪੁਰਾਣਾ ਮਰਿਆ ਹੋਵੇ, ਉਹਨਾਂ ਦੇ ਘਰਾਂ 'ਚ ਵੀ ਹੁਣ ਇਹ ਅਫਸੋਸ ਕਰਨ ਜਾ ਰਹੇ ਐ। ਤਾਂ ਸਾਨੂੰ ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਸਾਡੇ ਨਾਲ ਕੋਈ ਹਮਦਰਦੀ ਨਹੀਂ ਹੈ ਬਿਲਕੁਲ ਹੀ। ਇਹ ਵੋਟਾਂ ਦਾ ਮੌਸਮ ਹੈ ਤਾਂ ਭੱਜੇ ਤੁਰੇ ਆਉਂਦੇ ਐ। ਹਮਦਰਦੀ ਤਾਂ ਸਿਰਫ ਸਾਨੂੰ ਹੁੰਦੀ ਹੈ ਕਿ ਉਸ ਮਰਨ ਵਾਲੇ ਦੇ ਨਾਲ, ਕਿਸੇ ਵਿਦਵਾਨ ਨੇ ਲਿਖਿਆ ਕਿ ਜਦੋਂ ਕੋਈ ਬੰਦਾ ਮਰ ਜਾਂਦਾ ਹੈ, ਉਹਦੀ ਚਿਖਾ ਬਲ ਰਹੀ ਹੁੰਦੀ ਹੈ ਨਾ, ਤਾਂ ਫਿਰ ਉੱਥੇ ਸਸਕਾਰ ਦੇ ਮੌਕੇ ਖੜੇ ਹੋਏ ਜਿਹੜੇ ਲੋਕ ਹੁੰਦੇ ਐ, ਅੰਦਰੋਂ ਉਹ ਵੀ ਓਨਾ ਓਨਾ ਬਲ ਰਹੇ ਹੁੰਦੇ ਐ ਜਿੰਨਾ ਜਿੰਨਾ ਉਹਨਾਂ ਦਾ ਉਹਦੇ ਨਾਲ ਰਿਸ਼ਤਾ ਹੁੰਦਾ ਹੈ। ਪਰ ਇਹਨਾਂ ਸਿਆਸੀ ਗਿਰਝਾਂ ਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਇਹ ਸਿਰਫ ਸਾਡੇ ਸਿਵਿਆਂ ਦੇ ਉੱਤੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਆ ਰਹੇ ਹੈ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਇਸ ਗੱਲ ਤੋਂ ਵੀ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਤੇ ਹੱਦ ਤਾਂ ਇੱਥੋਂ ਤੱਕ ਹੋ ਗਈ ਹੈ ਕਿ ਇਹ ਜਿਹੜੇ ਮੰਤਰੀ ਲੋਕ ਨੇ, ਹੁਣ ਜਿਉਂਦਿਆਂ ਦੇ ਘਰਾਂ 'ਚ ਵੀ ਚੋਰੀ ਚੋਰੀ ਆ ਕੇ ਅਫਸੋਸ ਕਰਨ ਜਾਂਦੇ ਹੈ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਢੋਲ ਵਜਾ ਕੇ, ਜਿਵੇਂ ਅੱਗੇ ਆਉਂਦੇ ਸੀ ਹੂਟਰ ਮਾਰਦੇ, ਉਵੇਂ ਆਵਾਂਗੇ ਤੇ ਲੋਕ ਘੇਰਨਗੇ। ਹੁਣ ਇਹ ਚੁੱਪਚਾਪ ਬਿਨਾਂ ਦੱਸੇ, ਕਿਸੇ ਪ੍ਰਸ਼ਾਸਨ ਨੂੰ ਦੱਸੇ ਬਿਨਾਂ ਹੀ ਘਰਾਂ 'ਚ ਜਾਂਦੇ ਐ, ਅਫਸੋਸ ਕਰਨ ਜਾਂਦੇ ਐ। ਆਹ ਦੇਖੋ ਇੱਕ ਸਬੂਤ ਮੇਰੇ ਕੋਲੇ ਆ, ਪੰਜਾਬੀ ਟ੍ਰਿਬਿਊਨ ਅਖਬਾਰ ਹੈ। ਇਸ ਪੰਜਾਬੀ ਟ੍ਰਿਬਿਊਨ ਦੇ ਬਾਈ ਅਗਸਤ ਦੇ ਅਖਬਾਰ ਦੇ ਉੱਤੇ ਖਬਰ ਛਪੀ ਹੈ ਕਿ ਸ਼ਹੀਦ ਦੀ ਥਾਂ ਕਿਸੇ ਹੋਰ ਜਵਾਨ ਦੇ ਘਰ ਦੁੱਖ ਸਾਂਝਾ ਕਰਨ ਪੁੱਜੇ ਕੇਂਦਰੀ ਮੰਤਰੀ। ਇਹ ਕੇਂਦਰੀ ਮੰਤਰੀ ਨਰੈਣ ਸਵਾਮੀ ਹੈ, ਜਿਹੜਾ ਕਿਸੇ ਜਿਉਂਦੇ ਜਾਗਦੇ ਫੌਜੀ ਦੇ ਘਰੇ ਅਫਸੋਸ ਕਰਨ ਚਲਾ ਗਿਆ, ਮੂੰਹ ਤੇ ਮਾਸਕ ਚੜਾ ਕੇ ਹੱਥ ਜੋੜ ਕੇ ਅਫਸੋਸ ਕਰਨ ਲੱਗਿਆ ਕਿ ਤੁਹਾਡਾ ਬੇਟਾ ਜਿਹੜਾ ਫੌਜ ਦੇ ਵਿੱਚ ਸੀ ਉਹ ਸ਼ਹੀਦ ਹੋ ਗਿਆ ਤੇ ਮੈਂ ਉਹਦੇ ਵਾਸਤੇ ਸਾਰੇ ਲਾਭ ਲੈ ਕੇ ਆਇਆ, ਨੌਕਰੀ ਲੈ ਕੇ ਆਇਆ, ਮੈਨੂੰ ਬੜਾ ਅਫਸੋਸ ਹੈ। ਘਰ ਦੇ ਹੱਕੇ ਬੱਕੇ ਰਹਿ ਗਏ ਕਿ ਸਾਡਾ ਮੁੰਡਾ ਤਾਂ ਚੰਗਾ ਭਲਾ ਹੈ, ਤੁਸੀਂ ਜਿਉਂਦੇ ਨੂੰ ਕਿਉਂ ਮਾਰੀ ਜਾਂਦੇ ਹੋ? ਪਰ ਜਦੋਂ ਪੜਤਾਲ ਕਰਨ ਤੇ ਪਤਾ ਲੱਗਿਆ ਤੇ ਮੰਤਰੀ ਨੂੰ ਬੜਾ ਸ਼ਰਮਿੰਦਾ ਹੋਣਾ ਪਿਆ। ਤਾਂ ਮਿੱਤਰੋ, ਇਹ ਸਿਆਸੀ ਗਿਰਝਾਂ ਹੁਣ ਜਿਉਂਦਿਆਂ ਨੂੰ ਵੀ ਮਾਰ ਰਹੀਆਂ। ਪਤਾ ਨਹੀਂ ਲੱਗਦਾ ਕਿ ਕਿਹਦੇ ਘਰੇ ਅਫਸੋਸ ਕਰਨ ਜਾਂਦਾ, ਗਲਤੀ ਜਾ ਵੜਦੇ ਆ ਕਿਸੇ ਦੇ ਘਰੇ। ਔਰ ਇਹ ਸਿਆਸੀ ਗਿਰਝਾਂ ਅੱਜ ਹੱਡਾ ਰੋੜੀ ਵੀ ਬਦਲ ਰਹੀਆਂ। ਇੱਕ ਗਿਰਜੇ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਸ ਹੱਡਾ ਰੋੜੀ ਦੇ ਵਿੱਚ ਮਾਸ ਖਾਣ ਨੂੰ ਹੈ ਨਹੀਂ, ਤਾਂ ਦੂਜੀ ਹੱਡਾ ਰੋੜੀ 'ਚੋਂ ਤਲਾਸ਼ ਕਰਨ ਚਲੀ ਜਾਂਦੀ ਹੈ। ਉਹ ਪਾਰਟੀ ਬਦਲ ਕੇ ਦੂਜੇ ਪਾਸੇ ਵੀ ਚਲੇ ਜਾਂਦੇ ਹੈ। ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਕਿ ਵੋਟਾਂ ਦਾ ਮੌਸਮ ਹੈ ਮਿੱਤਰੋ, ਸਾਵਧਾਨ ਰਹੋ, ਕਿਉਂਕਿ ਇਹ ਨਾ ਹੋਵੇ ਵੋਟਾਂ ਦੇ ਮੌਸਮ ਦੇ ਵਿੱਚ, ਜਿਵੇਂ ਸਾਡੀ ਆਮ ਲੋਕਾਂ ਦੀ ਆਦਤ ਹੈ ਕਿ ਵੋਟਾਂ ਵੇਲੇ ਜੇ ਹਜੂਰੇ ਕੇ ਕਾਂਗਰਸ ਵੱਲ ਹੋ ਗਏ ਤਾਂ ਕਪੂਰੇ ਕੇ ਅਕਾਲੀਆਂ ਵੱਲ ਹੋ ਜਾਂਦੇ ਨੇ ਤੇ ਸੰਧੂਰੇ ਕੇ ਕਿਸੇ ਤੀਜੇ ਪਾਸੇ ਹੋ ਜਾਂਦੇ ਨੇ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਹਜੂਰੇ ਕਿਆਂ ਨੂੰ ਵੀ, ਕਪੂਰੇ ਕਿਆਂ ਨੂੰ ਵੀ, ਸੰਧੂਰੇ ਕਿਆਂ ਨੂੰ ਵੀ ਕਿ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਦਾ ਖਹਿੜਾ ਛੱਡ ਕੇ ਕਿਸਾਨੀ ਸੰਘਰਸ਼ ਜਿਹੜਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਚੱਲ ਰਿਹਾ ਹੈ, ਉਹਨੂੰ ਮਜ਼ਬੂਤ, ਹੋਰ ਮਜ਼ਬੂਤ ਕਰਨ ਦੀ ਲੋੜ ਹੈ, ਕਿਉਂਕਿ ਉਹ ਘੋਲ ਸਿਖਰਾਂ ਦੇ ਉੱਤੇ ਹੈ। ਉਹ ਘੋਲ ਲੜਨਾ ਵੀ ਹੈ ਆਪਾਂ ਤੇ ਜਿੱਤਣਾ ਵੀ ਹੈ ਤੇ ਜਿੱਤ ਕੇ ਘਰਾਂ ਨੂੰ ਆਉਣਾ ਹੈ। ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਹੈ। ਇਹ ਨਾ ਹੋਵੇ ਕਿ ਅਸੀਂ ਇਹਨਾਂ ਬੇਈਮਾਨ ਪਾਰਟੀਆਂ ਦੇ ਪਿੱਛੇ ਲੱਗ ਕੇ ਆਪਦੇ ਘੋਲ ਨੂੰ ਫੇਲ ਕਰ ਲਈਏ ਤੇ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਏਕਾ ਬਣਿਆ ਹੋਇਆ ਹੈ ਉਹਨੂੰ ਤੋੜ ਬੈਠੀਏ। ਇਹ ਨਾ ਹੋਵੇ ਕਿਤੇ, ਮੇਰੀ ਬੇਨਤੀ ਹੈ। ਤੇ ਇਸ ਕਰਕੇ ਇਹਨਾਂ ਦੇ ਵਿੱਚੋਂ ਜੇ ਤੁਸੀਂ ਪੁੱਛੋਗੇ ਕਿਹੜਾ ਚੰਗਾ ਹੈ, ਕੋਈ ਵੀ ਚੰਗਾ ਨਹੀਂ ਹੈ, ਇੱਕੋ ਜਿਹੇ ਸਾਰੇ, ਇੱਕੋ ਬੇਲ ਦੇ ਕੱਦੂ ਹੈ। ਕਹਿੰਦੇ ਆ ਨਾ, ਕਹਿੰਦੇ ਜਿਹੋ ਜਿਹੇ ਭਾਨੇ ਕੇ ਉਹੋ ਜਿਹੇ ਟੋਡੇ ਕੇ। ਇਹਨਾਂ 'ਚ ਸਾਰਿਆਂ 'ਚ ਕਿਸੇ 'ਚ ਵੀ ਕੱਢਣ ਪਾਉਣ ਨੂੰ ਕੱਖ ਨਹੀਂ ਹੈ। ਇਹਨਾਂ ਤੋਂ ਸਾਵਧਾਨ ਰਹਿਣਾ ਹੋਏਗਾ। ਔਰ ਜੇ ਕਿਸੇ ਦਾ ਜ਼ਿਆਦਾ ਢਿੱਡ ਉੱਬਲਦਾ ਨਾ ਕਿ ਹਾਏ ਵੋਟਾਂ ਆ ਰਹੀਆਂ ਨੇੜੇ, ਅਸੀਂ ਤਾਂ ਵੋਟ ਪਾਉਣੀ ਹੈ, ਤਾਂ ਯਾਰੋ ਇਹਨਾਂ ਦਾ ਖਹਿੜਾ ਛੱਡ ਕੇ ਤੁਸੀਂ ਆਪਣੇ ਵਿੱਚੋਂ ਹੀ ਆਪਦੇ ਸਿਰ ਜੋੜ ਕੇ ਬੈਠੋ। ਆਪਦੇ ਵਿੱਚੋਂ ਹੀ ਕੋਈ ਤੁਸੀਂ ਕੋਈ ਚੰਗੀ ਸਮਝ ਰੱਖਣ ਵਾਲਾ ਥੋੜਾ ਜਿਹਾ ਬੰਦਾ ਜਿਹੜਾ ਤੋਰੇ ਫੇਰੇ ਵਾਲਾ ਹੈਗਾ, ਉਹਨੂੰ ਤੁਸੀਂ ਆਪ ਖੜਾ ਕਰ ਸਕਦੇ ਹੋ, ਉਹਨੂੰ ਵੋਟ ਪਾ ਸਕਦੇ ਹੋ, ਜਿਤਾ ਸਕਦੇ ਹੋ ਤੇ ਉਹਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜ ਸਕਦੇ ਹੋ। ਅੰਦਰ ਉਹ ਛਿੱਤਰ ਖੜਕਾਈ ਰੱਖੂਗਾ ਤੇ ਬਾਹਰ ਤੁਸੀਂ ਛਿੱਤਰ ਖੜਕਾਈ ਰੱਖੋ ਤੇ ਇਹਦੇ ਨਾਲ ਜਿਹੜਾ ਹੈਗਾ ਮਸਲੇ ਥੋੜੇ ਜਿਹੇ ਸੌਖੇ ਹੋ ਜਾਣਗੇ ਹੱਲ ਕਰਨੇ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਵਧਾਨ ਰਹਿ ਕੇ, ਬੜੇ ਖਤਰਨਾਕ ਮੋੜ ਦੇ ਉੱਤੇ ਖੜੇ ਆ। ਇਹ ਨਾ ਹੋਵੇ ਕਿ ਇਹ ਵੋਟਾਂ ਲੈਣ ਵਾਲੇ ਲੀਡਰ ਸਾਡੀ ਏਕਤਾ ਨੂੰ ਤੋੜ ਕੇ ਆਪਦਾ ਉੱਲੂ ਸਿੱਧਾ ਕਰਕੇ ਰੋਟੀਆਂ ਸੇਕ ਕੇ ਤੁਰਦੇ ਬਣਨ। ਤਾਂ ਜੇ ਤੁਹਾਡੇ ਕੋਲੇ ਕੋਈ ਸੁਝਾਅ ਹੈ ਤਾਂ ਤੁਸੀਂ ਆਪਣੇ ਇਸ ਭਰਾ ਨੂੰ, ਮੈਂ ਤੁਹਾਡਾ ਭਰਾ Megh Raj Ralla, ਤੁਸੀਂ ਮੈਨੂੰ ਮੇਰੇ ਫੋਨ ਦੇ ਉੱਤੇ ਸੰਪਰਕ ਕਰ ਸਕਦੇ ਹੋ ਅਠਾਨਵੇਂ ਪੰਜ ਸੌ ਅਠਵੰਜਾ ਤੀਹ ਚਾਰ ਸੌ, ਅਠਾਨਵੇਂ ਪੰਜ ਸੌ ਅਠਵੰਜਾ ਤਿੰਨ ਜ਼ੀਰੋ ਚਾਰ ਜ਼ੀਰੋ ਜ਼ੀਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।